ਪੁਲਵਾਮਾ ਦੇ ਸ਼ਹੀਦ ਹੋਏ ਫੌਜੀ ਵੀਰਾਂ ਦੀ ਸ਼ਹਾਦਤ ਨੂੰ ਸਿਜਦਾ ਕਰਨ ਅਤੇ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਯੂਵਾ ਵਿਕਾਸ ਮੋਰਚਾ ਪੰਜਾਬ ਫਗਵਾੜਾ ਵੱਲੋਂ ਗੁਰੂ ਹਰਗੋਬਿੰਦ ਨਗਰ ਫਗਵਾੜਾ ਵਿਖੇ ਸਥਿਤ ਅੰਬੇਡਕਰ ਪਾਰਕ ਵਿਖੇ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਦੌਰਾਨ ਜਿੱਥੇ ਸਮੂਹ ਮੈਂਬਰਾਂ ਨੇ ਫੌਜੀ ਵੀਰਾਂ ਦੀ ਸ਼ਹਾਦਤ ਤੇ ਨਮਨ ਕੀਤਾ, ਉੱਥੇ ਹੀ ਉਹਨਾਂ ਨੂੰ ਭਾਵਪਿੰਨੀਆਂ ਸ਼ਰਧਾਂਜਲੀਆਂ ਵੀ ਭੇਂਟ ਕੀਤੀਆਂ। ਇਸ ਸਮਾਗਮ ਦੌਰਾਨ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਸਾਨੂੰ ਇਹਨਾਂ ਫੌਜੀ ਵੀਰਾਂ ਦੀ ਸ਼ਹਾਦਤ ਨੂੰ ਹਮੇਸ਼ਾ ਹੀ ਆਪਣੇ ਦਿਲਾਂ ਵਿੱਚ ਸੰਜੋਏ ਰੱਖਣਾ ਹੈ ਅਤੇ ਸਾਨੂੰ ਕਦੇ ਵੀ ਉਹਨਾਂ ਦੀ ਸ਼ਹਾਦਤ ਨੂੰ ਭੁੱਲਣਾ ਨਹੀਂ ਚਾਹੀਦਾ। ਇਸ ਦੌਰਾਨ ਸੂਬਾ ਪ੍ਰਧਾਨ ਅਨੂ ਸਹੋਤਾ, ਜ਼ਿਲ੍ਹਾ ਜਨਰਲ ਸਕੱਤਰ ਕਰਮਜੀਤ ਸਿੰਘ ਬਿੱਟੂ, ਅਸ਼ਵਨੀ ਸਹੋਤਾ, ਸੋਹਣ ਸਿੰਘ ਪਰਮਾਰ, ਜਥੇਦਾਰ ਮਹਿੰਦਰ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਮੋਰਚੇ ਦੇ ਆਗੂ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
शहीदों की चिताओं पर लगते हैं मेले, यही वतन वालों पर मिटने का निशान होगा। ਅੱਜ ਯੁਵਾ ਵਿਕਾਸ ਮੋਰਚਾ ਪੰਜਾਬ ਵੱਲੋਂ ਜਿਹੜਾ 14 ਫਰਵਰੀ 2019 ਦੇ ਵਿੱਚ ਇੱਕ ਜੰਮੂ ਕਸ਼ਮੀਰ 'ਚ ਪੁਲਵਾਮਾ ਅਟੈਕ ਹੋਇਆ ਸੀ, ਜਿਸ ਦੇ ਵਿੱਚ ਸਾਡੇ ਹਜ਼ਾਰਾਂ ਸੈਂਕੜੇ ਜਿਹੜੇ ਸਾਥੀ ਨੌਜਵਾਨ ਜਿਹੜੇ ਸੀਗੇ ਆਰਮੀ ਦੇ, ਫੌਜ ਦੇ, ਸ਼ਹੀਦ ਹੋ ਗਏ ਸੀਗੇ। ਔਰ ਉਸ ਨੂੰ ਹੀ ਅੱਜ ਯਾਦ ਕਰਦੇ ਹੋਏ ਸਾਰੇ ਜਿੰਨੇ ਮੇਰੇ ਵੀਰ ਸਾਰੇ ਅੱਜ ਇਕੱਠੇ ਹੋ ਕੇ, ਸਾਡੇ ਸੇਠੀ ਸਾਹਿਬ ਜਿਹੜੇ ਇਕੱਠੇ ਹੋ ਕੇ ਅੱਜ ਇੱਥੇ ਜਿਹੜਾ ਅੱਜ ਸ਼ਹੀਦਾਂ ਨੂੰ ਨਮਨ ਦਿੱਤਾ ਜਾ ਰਿਹਾ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ। ਔਰ ਸਾਨੂੰ ਇਹ ਸੋਚਣਾ ਚਾਹੀਦਾ ਕਿ ਜਿਹੜੇ ਸਾਡੇ ਦੇਸ਼ ਲਈ ਜਿਹੜੇ ਹੀ ਜਿਸ ਤਰ੍ਹਾਂ ਦੇ ਸ਼ਹੀਦ ਸਾਡੇ ਦੇਸ਼ ਦੇ ਲਈ ਆਪਣੀ ਕੁਰਬਾਨੀ ਦਿੱਤੀ ਆ, ਉਹਨਾਂ ਨੂੰ ਸਮੇਂ-ਸਮੇਂ ਤੇ ਯਾਦ ਕਰਕੇ ਉਹਨਾਂ ਦੇ ਨਾਲ ਰਲ ਕੇ ਜਿਹੜਾ ਆਪਾਂ ਇਸ ਤਰ੍ਹਾਂ ਦੇ ਜਿਹੜੀ ਸ਼ਹਾਦਤ ਦੇ ਪ੍ਰੋਗਰਾਮ ਉਹਨਾਂ ਨੂੰ ਮਨਾਇਆ ਜਾਏ, ਤਾਂ ਜੋ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਉਹਨੂੰ ਪਤਾ ਲੱਗੇ ਕਿ ਜੋ ਸਾਡੇ ਦੇਸ਼ ਲਈ ਆਪਣੇ ਜੀਵਨ ਜਿਹੜਾ ਸ਼ਹਾਦਤ ਕਰ ਦਿੱਤਾ, ਉਹਨਾਂ ਲਈ ਆਪਾਂ ਜਿਹੜਾ ਉਹਨਾਂ ਨੂੰ ਯਾਦ ਕਰਕੇ ਆਪਾਂ ਨਮਨ ਕਰੀਏ।
ਅੱਜ ਯੁਵਾ ਵਿਕਾਸ ਮੋਰਚਾ ਵੱਲੋਂ 14 ਫਰਵਰੀ 2019 ਦੇ ਵਿੱਚ ਜਿਹੜੇ ਸ਼ਹੀਦ ਹੋਏ ਸੀ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਔਰ ਉਹ ਦੇਸ਼ ਭਗਤ ਸਿਰਫ ਦੇਸ਼ ਦੇ ਖਾਤਰ, ਤਾਂ ਕਿ ਜਿਹੜੇ ਦੁਸ਼ਮਣ ਆ ਉਹ ਦੇਸ਼ ਦੇ ਵਿੱਚ ਘੁਸ ਨਾ ਸਕਣ ਔਰ ਸਾਡਾ ਦੇਸ਼ ਗੁਲਾਮ ਨਾ ਹੋ ਸਕਣ, ਇਹ ਸੋਚ ਰੱਖ ਕੇ ਉਹ ਹੱਸਦੇ ਹੱਸਦੇ ਕੁਰਬਾਨ ਹੋ ਜਾਂਦੇ ਆ। ਪਰ ਮੈਂ ਕਹਿੰਦਾ ਬੜੇ ਦੁੱਖ ਦੀ ਗੱਲ ਆ ਕਿ ਸਰਹੱਦ ਤੋਂ ਤਾਂ ਅਸੀਂ ਅੱਜ ਸੁਰੱਖਿਅਤ ਹਾਂ, ਸਾਡੀਆਂ ਸਰਹੱਦਾਂ ਜਿਹੜੀਆਂ, ਸਾਡੀ ਫੌਜ ਜਿਹੜੀ ਆ ਉਹ ਤਾਂ ਰੱਖਿਆ ਕਰ ਰਹੀ ਹੈ, ਪਰ ਦੇਸ਼ ਦੇ ਅੰਦਰ ਕਈ ਇਹੋ ਜਿਹੇ ਘੁਸਪੈਠੇ ਦਾਖਲ ਹੋ ਚੁੱਕੇ ਨੇ, ਜਿਨ੍ਹਾਂ ਦੇ ਨਾਲ ਸਾਡੀ ਨੌਜਵਾਨ ਪੀੜ੍ਹੀ ਨਸ਼ੇ ਦੀ ਦਲਦਲ ਦੇ ਵਿੱਚ, ਬੇਰੋਜ਼ਗਾਰੀ ਦੇ ਵਿੱਚ ਧੱਸ ਰਹੀ ਆ। ਸੋ ਮੈਂ ਨੌਜਵਾਨਾਂ ਨੂੰ ਇਹ ਅਪੀਲ ਔਰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਵੀ ਇੱਕ ਦੇਸ਼ ਦੇ ਸੋਲਜਰ ਹੋ, ਅਤਿਆਚਾਰ ਦੇ ਖਿਲਾਫ ਡਟ ਕੇ ਲੜਨਾ ਚਾਹੀਦਾ, ਚਾਹੇ ਉਹ ਸਰਕਾਰਾਂ ਹੋਣ, ਚਾਹੇ ਦੇਸ਼ ਵਿਰੋਧੀ ਸਾਡੇ ਦੁਸ਼ਮਣ ਹੋਣ। ਇਤਿਹਾਸ ਨੂੰ ਦੇਖੋ, ਜਦੋਂ ਵੀ ਸਾਡੇ ਦੇਸ਼ ਦੇ ਉੱਤੇ ਹਮਲਾ ਹੋਇਆ ਵਾ ਤੇ ਸਿਰਫ ਸਾਡੇ ਸਿਪਾਹੀਆਂ ਨੇ, ਦੇਸ਼ ਭਗਤਾਂ ਨੇ ਇਸ ਕਰਕੇ ਕੁਰਬਾਨੀਆਂ ਦਿੱਤੀਆਂ ਤਾਂ ਕਿ ਦੇਸ਼ ਗੁਲਾਮ ਨਾ ਹੋ ਸਕੇ।